ਦੇਰ ਰਾਤ ਅੱਗ ਦੇ ਭਾਂਬੜ ਮਚੇ ਨੇ। ਤਾਂ ਦੱਸ ਦਈਏ ਕਿ ਜਿੱਥੇ ਖੜੀਆਂ ਬੱਸਾਂ ਦੇ ਵਿੱਚ ਅਚਾਨਕ ਅੱਗ ਲੱਗਦੀ ਹੈ ਤੇ ਮੌਕੇ ਤੇ ਹੀ ਬੱਸਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ। ਤਾਂ ਬੈਜਨਾਥ ਦੇ ਵਿੱਚ ਦੇਰ ਰਾਤ ਬੱਸਾਂ ਸੜੀਆਂ ਨੇ। ਸੀਟੀਯੂ ਤੇ HRTC ਦੀਆਂ ਬੱਸਾਂ ਸੜ ਕੇ ਸੁਆਹ ਹੋ ਗਈਆਂ ਨੇ। ਰਾਤ ਕਰੀਬ ਇੱਕ ਵਜੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਉੱਥੇ ਫਾਇਰ ਬ੍ਰਿਗੇਡ ਪਹੁੰਚਦੀ ਹੈ ਤੇ ਅੱਗ ਤੇ ਕਾਬੂ ਪਾ ਲਿਆ ਗਿਆ। ਤਾਂ ਬੈਜਨਾਥ ਦੇ ਵਿੱਚ ਇਸ ਤਰੀਕੇ ਨਾਲ ਇਹ ਦੂਜਾ ਮਾਮਲਾ ਹੈ, ਜਿੱਥੇ ਪਹਿਲਾਂ ਇੱਕ ਗੱਡੀ ਸੜੀ ਸੀ ਤੇ ਹੁਣ ਆਈਟੀਆਈ ਦੇ ਨੇੜੇ ਇੱਕ ਵੱਡਾ ਹਾਦਸਾ ਵਾਪਰਦਾ ਹੈ। ਅੱਗ ਦੀਆਂ ਲਪਟਾਂ ਤੁਸੀਂ ਵੇਖ ਸਕਦੇ ਹੋ। ਦੇਰ ਰਾਤ ਅੱਗ ਲੱਗਦੀ, ਅਗਜ਼ਨੀ ਦੀ ਇਸ ਖਬਰ ਦੇ ਨਾਲ ਹਾਲਾਂਕਿ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦੱਸਦੇ ਕਿ ਇਲਾਕੇ ਦੇ ਲੋਕਾਂ ਦੇ ਵਿੱਚ ਅ, ਡਰ ਤੇ ਰੋਸ ਬਣਿਆ ਹੋਇਆ ਹੈ। ਤਾਂ ਦੂਜਾ ਮਾਮਲਾ ਸਾਹਮਣੇ ਆ ਚੁੱਕਿਆ ਹੈ, ਜਿੱਥੇ ਆਈਟੀਆਈ ਦੇ ਨੇੜੇ ਖੜੀਆਂ ਬੱਸਾਂ ਦੇ ਵਿੱਚ ਅਚਾਨਕ ਹੀ ਅੱਗ ਲੱਗ ਗਈ ਹੈ। ਦੇਰ ਰਾਤ ਅੱਗ ਦੇ ਭਾਂਬੜ ਮਚੇ ਨੇ। ਤਾਂ ਦੱਸ ਦਈਏ ਕਿ ਜਿੱਥੇ ਖੜੀਆਂ ਬੱਸਾਂ ਦੇ ਵਿੱਚ ਅਚਾਨਕ ਅੱਗ ਲੱਗਦੀ ਹੈ ਤੇ ਮੌਕੇ ਤੇ ਹੀ ਬੱਸਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ। ਤਾਂ ਬੈਜਨਾਥ ਦੇ ਵਿੱਚ ਦੇਰ ਰਾਤ ਬੱਸਾਂ ਸੜੀਆਂ ਨੇ। ਸੀਟੀਯੂ ਤੇ HRTC ਦੀਆਂ ਬੱਸਾਂ ਸੜ ਕੇ ਸੁਆਹ ਹੋ ਗਈਆਂ ਨੇ। ਰਾਤ ਕਰੀਬ ਇੱਕ ਵਜੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਉੱਥੇ ਫਾਇਰ ਬ੍ਰਿਗੇਡ ਪਹੁੰਚਦੀ ਹੈ ਤੇ ਅੱਗ ਤੇ ਕਾਬੂ ਪਾ ਲਿਆ ਗਿਆ। ਤਾਂ ਬੈਜਨਾਥ ਦੇ ਵਿੱਚ ਇਸ ਤਰੀਕੇ ਨਾਲ ਇਹ ਦੂਜਾ ਮਾਮਲਾ ਹੈ, ਜਿੱਥੇ ਪਹਿਲਾਂ ਇੱਕ ਗੱਡੀ ਸੜੀ ਸੀ ਤੇ ਹੁਣ ਆਈਟੀਆਈ ਦੇ ਨੇੜੇ ਇੱਕ ਵੱਡਾ ਹਾਦਸਾ ਵਾਪਰਦਾ ਹੈ। ਅੱਗ ਦੀਆਂ ਲਪਟਾਂ ਤੁਸੀਂ ਵੇਖ ਸਕਦੇ ਹੋ। ਦੇਰ ਰਾਤ ਅੱਗ ਲੱਗਦੀ, ਅਗਜ਼ਨੀ ਦੀ ਇਸ ਖਬਰ ਦੇ ਨਾਲ ਹਾਲਾਂਕਿ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦੱਸਦੇ ਕਿ ਇਲਾਕੇ ਦੇ ਲੋਕਾਂ ਦੇ ਵਿੱਚ ਅ, ਡਰ ਤੇ ਰੋਸ ਬਣਿਆ ਹੋਇਆ ਹੈ। ਤਾਂ ਦੂਜਾ ਮਾਮਲਾ ਸਾਹਮਣੇ ਆ ਚੁੱਕਿਆ ਹੈ, ਜਿੱਥੇ ਆਈਟੀਆਈ ਦੇ ਨੇੜੇ ਖੜੀਆਂ ਬੱਸਾਂ ਦੇ ਵਿੱਚ ਅਚਾਨਕ ਹੀ ਅੱਗ ਲੱਗ ਗਈ ਹੈ। ਦੇਰ ਰਾਤ ਅੱਗ ਦੇ ਭਾਂਬੜ ਮਚੇ ਨੇ। ਤਾਂ ਦੱਸ ਦਈਏ ਕਿ ਜਿੱਥੇ ਖੜੀਆਂ ਬੱਸਾਂ ਦੇ ਵਿੱਚ ਅਚਾਨਕ ਅੱਗ ਲੱਗਦੀ ਹੈ ਤੇ ਮੌਕੇ ਤੇ ਹੀ ਬੱਸਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ। ਤਾਂ ਬੈਜਨਾਥ ਦੇ ਵਿੱਚ ਦੇਰ ਰਾਤ ਬੱਸਾਂ ਸੜੀਆਂ ਨੇ। ਸੀਟੀਯੂ ਤੇ HRTC ਦੀਆਂ ਬੱਸਾਂ ਸੜ ਕੇ ਸੁਆਹ ਹੋ ਗਈਆਂ ਨੇ। ਰਾਤ ਕਰੀਬ ਇੱਕ ਵਜੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਉੱਥੇ ਫਾਇਰ ਬ੍ਰਿਗੇਡ ਪਹੁੰਚਦੀ ਹੈ ਤੇ ਅੱਗ ਤੇ ਕਾਬੂ ਪਾ ਲਿਆ ਗਿਆ। ਤਾਂ ਬੈਜਨਾਥ ਦੇ ਵਿੱਚ ਇਸ ਤਰੀਕੇ ਨਾਲ ਇਹ ਦੂਜਾ ਮਾਮਲਾ ਹੈ, ਜਿੱਥੇ ਪਹਿਲਾਂ ਇੱਕ ਗੱਡੀ ਸੜੀ ਸੀ ਤੇ ਹੁਣ ਆਈਟੀਆਈ ਦੇ ਨੇੜੇ ਇੱਕ ਵੱਡਾ ਹਾਦਸਾ ਵਾਪਰਦਾ ਹੈ। ਅੱਗ ਦੀਆਂ ਲਪਟਾਂ ਤੁਸੀਂ ਵੇਖ ਸਕਦੇ ਹੋ। ਦੇਰ ਰਾਤ ਅੱਗ ਲੱਗਦੀ, ਅਗਜ਼ਨੀ ਦੀ ਇਸ ਖਬਰ ਦੇ ਨਾਲ ਹਾਲਾਂਕਿ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦੱਸਦੇ ਕਿ ਇਲਾਕੇ ਦੇ ਲੋਕਾਂ ਦੇ ਵਿੱਚ ਅ, ਡਰ ਤੇ ਰੋਸ ਬਣਿਆ ਹੋਇਆ ਹੈ। ਤਾਂ ਦੂਜਾ ਮਾਮਲਾ ਸਾਹਮਣੇ ਆ ਚੁੱਕਿਆ ਹੈ, ਜਿੱਥੇ ਆਈਟੀਆਈ ਦੇ ਨੇੜੇ ਖੜੀਆਂ ਬੱਸਾਂ ਦੇ ਵਿੱਚ ਅਚਾਨਕ ਹੀ ਅੱਗ ਲੱਗ ਗਈ ਹੈ। ਦੇਰ ਰਾਤ ਅੱਗ ਦੇ ਭਾਂਬੜ ਮਚੇ ਨੇ। ਤਾਂ ਦੱਸ ਦਈਏ ਕਿ ਜਿੱਥੇ ਖੜੀਆਂ ਬੱਸਾਂ ਦੇ ਵਿੱਚ ਅਚਾਨਕ ਅੱਗ ਲੱਗਦੀ ਹੈ ਤੇ ਮੌਕੇ ਤੇ ਹੀ ਬੱਸਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ। ਤਾਂ ਬੈਜਨਾਥ ਦੇ ਵਿੱਚ ਦੇਰ ਰਾਤ ਬੱਸਾਂ ਸੜੀਆਂ ਨੇ। ਸੀਟੀਯੂ ਤੇ HRTC ਦੀਆਂ ਬੱਸਾਂ ਸੜ ਕੇ ਸੁਆਹ ਹੋ ਗਈਆਂ ਨੇ। ਰਾਤ ਕਰੀਬ ਇੱਕ ਵਜੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਉੱਥੇ ਫਾਇਰ ਬ੍ਰਿਗੇਡ ਪਹੁੰਚਦੀ ਹੈ ਤੇ ਅੱਗ ਤੇ ਕਾਬੂ ਪਾ ਲਿਆ ਗਿਆ। ਤਾਂ ਬੈਜਨਾਥ ਦੇ ਵਿੱਚ ਇਸ ਤਰੀਕੇ ਨਾਲ ਇਹ ਦੂਜਾ ਮਾਮਲਾ ਹੈ, ਜਿੱਥੇ ਪਹਿਲਾਂ ਇੱਕ ਗੱਡੀ ਸੜੀ ਸੀ ਤੇ ਹੁਣ ਆਈਟੀਆਈ ਦੇ ਨੇੜੇ ਇੱਕ ਵੱਡਾ ਹਾਦਸਾ ਵਾਪਰਦਾ ਹੈ। ਅੱਗ ਦੀਆਂ ਲਪਟਾਂ ਤੁਸੀਂ ਵੇਖ ਸਕਦੇ ਹੋ। ਦੇਰ ਰਾਤ ਅੱਗ ਲੱਗਦੀ, ਅਗਜ਼ਨੀ ਦੀ ਇਸ ਖਬਰ ਦੇ ਨਾਲ ਹਾਲਾਂਕਿ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦੱਸਦੇ ਕਿ ਇਲਾਕੇ ਦੇ ਲੋਕਾਂ ਦੇ ਵਿੱਚ ਅ, ਡਰ ਤੇ ਰੋਸ ਬਣਿਆ ਹੋਇਆ ਹੈ। ਤਾਂ ਦੂਜਾ ਮਾਮਲਾ ਸਾਹਮਣੇ ਆ ਚੁੱਕਿਆ ਹੈ, ਜਿੱਥੇ ਆਈਟੀਆਈ ਦੇ ਨੇੜੇ ਖੜੀਆਂ ਬੱਸਾਂ ਦੇ ਵਿੱਚ ਅਚਾਨਕ ਹੀ ਅੱਗ ਲੱਗ ਗਈ ਹੈ।